ਦਰਅਸਲ ਮਾਮਲਾ ਇਸ ਤਰ੍ਹਾਂ ਹੈ ਕਿ ਜਲੰਧਰ ਦੇ ਗੁਰਦੁਆਰਾ ਦੁੱਖ ਨਿਵਾਰਨ ਕੋਲ ਪੈਂਦੇ ਕੁਆਟਰਾਂ ਦੇ ਵਿੱਚ ਤਕਰੀਬਨ ਰਾਤ ਦੇ 1:54 ਮਿੰਟ ਤੇ ਇੱਕ ਚੋਰ ਵੱਲੋਂ ਜਲੰਧਰ ਦੇ ਨਾਮੀ ਪੱਤਰਕਾਰ ਰਾਜੂ ਗੁਪਤਾ ਦੇ ਘਰ ਦੇ ਵਿੱਚ ਕੰਧ ਟੱਪ ਕੇ ਚੋਰੀ ਕੀਤੀ। ਗੱਲਬਾਤ ਦੌਰਾਨ ਦੱਸਿਆ ਕਿ ਕੱਲ੍ਹ ਬੀਤੀ ਰਾਤ ਤਕਰੀਬਨ 1:54 ਮਿੰਟ ਤੇ ਇੱਕ ਚੋਰ ਵੱਲੋਂ ਉਹਨਾਂ ਦੇ ਘਰ ਦੇ ਕੰਧ ਟੱਪ ਕੇ ਘਰ ਦੇ ਅੰਦਰ ਵੜ ਕੇ ਪਰਿਵਾਰਕ ਮੈਂਬਰ ਦੇ ਤਿੰਨ ਫੋਨ ਚੋਰੀ ਕਰ ਲਏ ਗਏ। ਨਾਲ ਪੈਂਦੇ ਦੂਸਰੇ ਕਮਰੇ ਦੇ ਵਿੱਚ ਵੀ ਪਏ ਦੋ ਫੋਨ ਚੋਰ ਚੋਰੀ ਕਰਕੇ ਉੱਥੋਂ ਫਰਾਰ ਹੋ ਗਿਆ, ਜਿਸ ਦੀ ਵੀਡੀਓ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਉਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਵੱਲੋਂ ਪੁਲਿਸ ਨੂੰ ਚੋਰੀ ਦੀ ਕੰਪਲੇਂਟ ਵੀ ਦਿੱਤੀ ਹੈ, ਪਰ ਪੁਲਿਸ ਵੱਲੋਂ ਇਸ ਉੱਤੇ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਗਈ।
ਰਾਜੂ ਗੁਪਤਾ ਨਾਂ ਹੈ ਜੀ ਮੇਰਾ।
ਅੱਛਾ, ਚੋਰੀ ਕਿਵੇਂ ਹੋਈ ਤੇ ਤੁਹਾਡੇ ਇੱਧਰ?
ਅੱਛਾ, ਇਹ ਇੱਕ ਕੱਲ ਜਿਹੜੀ ਹੈਗੀ ਹੈ ਉਹ 16 ਤਰੀਕ ਦੀ ਗੱਲ ਹੈਗੀ ਹੈ। 16 ਤਰੀਕ ਹੈ ਉਹ 1:54 ਮਿੰਟ ਦੇ ਉੱਤੇ ਅਤੇ ਉੱਪਰ ਜਾ ਕੇ ਜਿਹੜਾ ਹੈ ਉਹ ਘਰਾਂ ਦੇ ਵਿੱਚ ਤੋਂ 6 ਮੋਬਾਈਲ ਜਿਹੜੇ ਨੇ ਉਹ ਚੋਰੀ ਕਰਕੇ ਜਾਂਦਾ ਹੈਗਾ ਹੈ। ਮੇਰੇ ਘਰ ਦੇ ਵਿੱਚੋਂ ਜਿਹੜਾ ਹੈ ਉਹ ਤਿੰਨ ਮੋਬਾਈਲ ਜਿਹੜੇ ਚੋਰੀ ਕੀਤੇ ਨੇ ਅਤੇ ਦੋ ਜਿਹੜੇ ਹੈਗੇ ਮੇਰੇ ਗੁਆਂਢੀਆਂ ਦੇ। ਸਾਡੇ ਕੋਲ ਜਿਹੜਾ ਵੀਵੋ ਦਾ ਲੇਟੈਸਟ ਮਾਡਲ 5G phone ਸੀਗਾ, ਰੈਡਮੀ ਦਾ ਇੱਕ ਫੋਨ ਸੀਗਾ ਅਤੇ ਇੱਕ ਨੋਕੀਆ ਦਾ ਜਿਹੜਾ ਮੰਮੀ ਚਲਾਉਂਦੇ ਸੀਗੇ ਕੀਪੈਡ ਫੋਨ ਸੀਗਾ ਤੇ ਨਾਲ ਦਿਆਂ ਕੋਲ ਵੀ ਜਿਹੜਾ ਹੈਗਾ ਹੈ ਉਹ ਦੋ ਫੋਨ ਸੀਗੇ, ਜੋ ਕਿ ਇੱਕ ਸੈਮਸੰਗ ਦਾ ਤੇ ਇੱਕ ਵੀਵੋ ਦਾ ਸੀਗਾ, ਜਿਹੜਾ ਕਿ ਲੇਟੈਸਟ ਬ੍ਰਾਂਡ ਦੇ ਜਿਹੜੇ ਫੋਨ ਸੀਗੇ। ਤਕਰੀਬਨ ਉਹਨਾਂ ਦੀ ਕੀਮਤ ਜਿਹੜੀ ਹੈ 30-30, 35-35 ਹਜ਼ਾਰ ਰੁਪਈਆ ਜਿਹੜੀ ਹੈ ਉਹ ਕੀਮਤ ਹੈ ਤੇ ਉਹ ਚੋਰੀ ਕਰ ਚੁੱਕਿਆ ਹੈਗਾ ਵਾ। ਹਾਂਜੀ, ਬਿਲਕੁਲ, ਮੈਂ ਸ਼ਿਕਾਇਤ ਦੇ ਕੇ ਆਇਆ ਵਾਂ ਪੁਲਿਸ ਨੂੰ। ਆਪਣਾ ਫੋਨ ਹੈਗਾ ਵਾ ਉਹ ਵੀ EMI number ਜਿਹੜੇ ਨੇ ਉਹ ਦੇ ਕੇ ਆਇਆ ਤਾਂ ਕਿ ਫੋਨ ਨੂੰ ਜਿਹੜਾ ਹੈ ਉਹ ਟ੍ਰੇਸਿੰਗ ਦੇ ਉੱਤੇ ਲਗਾਇਆ ਜਾ ਸਕੇ। ਟ੍ਰੇਸ ਦੇ ਉੱਤੇ ਮੈਂ ਫੋਨ ਤਾਂ ਲਵਾਇਆ ਹੋਇਆ ਹੈ, ਪਰ ਹੁਣ ਇਹ ਦੇਖਣਾ ਹੋਵੇਗਾ ਕਿ ਪੁਲਿਸ ਕਦੋਂ ਤੱਕ ਕਾਰਵਾਈ ਕਰਦੀ ਹੈਗੀ। ਹਾਲਾਂਕਿ ਹਜੇ ਤੱਕ ਕਿਸੇ ਵੀ ਤਰੀਕੇ ਦੇ ਨਾਲ ਮੇਰੇ ਫੋਨ ਦੇ ਉੱਤੇ ਕੋਈ ਨੋਟੀਫਿਕੇਸ਼ਨ ਨਹੀਂ ਆਇਆ। ਇਹਨਾਂ ਦਿਨਾਂ ਦੇ ਵਿੱਚ ਵੈਸੇ ਤਾਂ ਜਦੋਂ ਫੋਨ ਟ੍ਰੇਸਿੰਗ ਦੇ ਉੱਤੇ ਲੱਗਦਾ ਹੈ ਤਾਂ ਪਹਿਲਾਂ ਬੰਦੇ ਨੂੰ ਨੋਟੀਫਿਕੇਸ਼ਨ ਆ ਜਾਂਦਾ ਹੈ ਕਿ ਤੁਹਾਡਾ ਫੋਨ ਟ੍ਰੇਸਿੰਗ ਦੇ ਉੱਤੇ ਲਗਾ ਦਿੱਤਾ ਗਿਆ ਹੈ। ਉਦੋਂ ਬੰਦੇ ਨੂੰ ਇਹ ਯਕੀਨ ਹੋ ਜਾਂਦਾ ਹੈ ਕਿ ਬਈ ਫੋਨ ਸਾਡਾ ਟ੍ਰੇਸਿੰਗ ਦੇ ਉੱਤੇ ਲੱਗ ਗਿਆ ਹੈ। ਪਰ ਪੰਜਾਬ ਪੁਲਿਸ ਦੀ ਇੰਨੀ ਜਿਹੜੀ ਹੈਗੀ ਹੈ ਉਹ ਮੈਂ ਕਹੂੰਗਾ ਨਿਖੇਧ ਪੰਜਾਬ ਪੁਲਿਸ ਹੈਗੀ ਹੈ, ਜੋ ਕਿ ਹਜੇ ਤੱਕ ਫੋਨ ਨੂੰ ਜਿਹੜਾ ਹੈ ਉਹ ਟ੍ਰੇਸਿੰਗ ਦੇ ਉੱਤੇ ਵੀ ਨਹੀਂ ਲਗਾਇਆ ਹੈਗਾ ਹੈ। ਸ਼ਾਮ ਨੂੰ ਅਸੀਂ ਕੰਪਲੇਂਟ ਦੇ ਕੇ ਆਏ ਹਾਂ, ਜਦੋਂ ਸਾਡੀ ਚੋਰੀ ਹੋਈ ਹੈ ਉਸ ਤੋਂ ਬਾਅਦ ਅਸੀਂ ਸੀਸੀਟੀਵੀ ਅਤੇ ਕੰਪਲੇਂਟ ਦੇ ਕੇ ਆਏ ਹਾਂ, ਪਰ ਪੁਲਿਸ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ ਹਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ। ਨਾ ਤਾਂ ਪੁਲਿਸ ਇਸ ਜਗ੍ਹਾ ਦੇ ਉੱਤੇ ਆ ਕੇ ਕਿਸੇ ਵੀ ਤਰੀਕੇ ਦੇ ਲਈ ਸੀਸੀਟੀਵੀ ਦੇਖਣ ਦੀ ਕੋਸ਼ਿਸ਼ ਕੀਤੀ, ਨਾ ਹੀ ਮੌਕਾ ਜਿਹੜਾ ਉਹ ਦੇਖਣ ਦੀ ਕੋਸ਼ਿਸ਼ ਕੀਤੀ ਹੈ। ਬਸ ਉਹਨਾਂ ਨੇ ਕਿਹਾ ਕਿ ਤੁਸੀਂ ਕੰਪਲੇਂਟ ਲਿਖਾ ਦਿਓ। ਕੰਪਲੇਂਟ ਲਿਖਾਉਣ ਤੋਂ ਬਾਅਦ ਉਹ ਕਹਿੰਦੇ ਜਾਓ, ਅਸੀਂ ਜਿਹੜਾ ਹੈਗਾ ਉਹ ਤੁਹਾਡਾ ਟ੍ਰੇਸਿੰਗ ਤੇ ਲਗਾ ਦਾਂਗੇ। ਪਰ ਹਜੇ ਤੱਕ ਕਿਸੇ ਵੀ ਤਰੀਕੇ ਦੇ ਨਾਲ ਪੰਜਾਬ ਪੁਲਿਸ ਵੱਲੋਂ ਕੋਈ ਐਫਰਟ ਨਹੀਂ ਕੀਤਾ ਗਿਆ। ਜੋ ਕਿ ਐਫਰਟ ਕਰ ਰਹੇ ਹਾਂ, ਸਾਰਾ ਅਸੀਂ ਕਰ ਰਹੇ ਹੈਗੇ ਹਾਂ।
ਪ੍ਰਸ਼ਾਸਨ ਨੇ ਤੁਹਾਨੂੰ ਕਿੰਨੇ ਦਿਨਾਂ ਦਾ ਟਾਈਮ ਦਿੱਤਾ ਹੈ?
ਪ੍ਰਸ਼ਾਸਨ ਨੇ ਕਿਸੇ ਵੀ ਦਿਨ ਦਾ ਟਾਈਮ ਨਹੀਂ ਦਿੱਤਾ। ਉਹਨਾਂ ਨੇ ਕਿਹਾ ਤੁਹਾਡਾ ਜਿਹੜਾ ਹੈ ਮੋਬਾਈਲ ਟ੍ਰੇਸਿੰਗ ਦੇ ਉੱਤੇ ਲਗਾ ਦਿੱਤਾ ਹੈ। ਹੁਣ ਜਦੋਂ ਜਿਹੜਾ ਹੈਗਾ ਉਹ ਔਨ ਕਰੇਗਾ ਤਾਂ ਪਤਾ ਲੱਗ ਜਾਵੇਗਾ।